ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਨੌਸ਼ਹਿਰਾ ਢਾਲਾ ਦੇ ਵਿੱਚ। ਪਿੰਡ ਨੌਸ਼ਹਿਰਾ ਢਾਲਾ ਦੇ ਵਿੱਚ ਅੱਜ ਤੁਹਾਨੂੰ ਬਹੁਤ ਖੂਬਸੂਰਤ ਉਹ ਲੋਕੇਸ਼ਨ ਦਿਖਾਵਾਂਗੇ, ਜਿਹੜੀਆਂ ਲੋਕੇਸ਼ਨ ਦੇ ਉੱਪਰ ਕਾਫੀ ਸਾਰੀਆਂ ਪੰਜਾਬੀ ਤੇ ਹਿੰਦੀ ਫਿਲਮਾਂ ਦੀ ਸ਼ੂਟਿੰਗ ਹੋ ਚੁੱਕੀ ਆ। ਦੋਸਤੋ, ਇਹ ਜਿਹੜਾ ਘਰ ਤੁਹਾਨੂੰ ਦਿਖਾ ਰਹੇ ਆ, ਇਹ ਬਹੁਤ ਪੁਰਾਣਾ ਘਰ ਆ ਤੇ ਇਸ ਘਰ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਫਿਲਮਾਂ ਨੇ ਉਹ ਬਣ ਚੁੱਕੀਆਂ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤਾਂ ਪੰਜਾਬੀ ਦੀ ਅਮਰਿੰਦਰ ਗਿੱਲ ਦੀ ਫਿਲਮ ਲਵ ਪੰਜਾਬ ਦੀ ਜਿਹੜੀ ਸ਼ੂਟਿੰਗ ਆ, ਉਹ ਪਿੰਡ ਨੌਸ਼ਹਿਰਾ ਢਾਲਾ ਦੇ ਇਸੇ ਘਰ ਦੇ ਵਿੱਚ ਹੋਈ ਆ। ਦੋਸਤੋ, ਤੁਹਾਨੂੰ ਸਾਰੀ ਉਹ ਲੋਕੇਸ਼ਨ ਦਿਖਾਵਾਂਗੇ। ਇਸ ਲੋਕੇਸ਼ਨ ਨੂੰ ਟਾਈਮ ਟੂ ਟਾਈਮ ਮੋਡੀਫਾਈ ਵੀ ਕੀਤਾ ਜਾਂਦਾ ਹੈ। ਜਿਵੇਂ ਜਿਵੇਂ ਫਿਲਮਾਂ ਦੇ ਵਿੱਚ ਜ਼ਰੂਰਤ ਹੁੰਦੀ ਆ, ਉਸ ਹਿਸਾਬ ਦੇ ਨਾਲ ਇਹ ਜਿਹੜੀ ਲੋਕੇਸ਼ਨ ਆ ਉਸ ਨੂੰ ਤਿਆਰ ਕੀਤਾ ਜਾਂਦਾ। ਇਸ ਘਰ ਦੇ ਜਿਹੜੇ ਦੋ ਦਰਵਾਜ਼ੇ ਨੇ ਦੋਸਤੋ, ਇਹ ਵਿਚਾਲੇ ਇੱਕ ਕੰਧ ਨਜ਼ਰ ਆ ਰਹੀ ਆ। ਇਹ ਕੰਧ ਆ ਜਦੋਂ ਫਿਲਮਾਂ ਦੀ ਜਿਸ ਤਰ੍ਹਾਂ ਰਿਕੁਆਇਰਮੈਂਟ ਹੁੰਦੀ ਆ, ਉਸ ਹਿਸਾਬ ਨਾਲ ਸੈੱਟ ਤਿਆਰ ਕੀਤਾ ਜਾਂਦਾ। ਇਹ ਲਵ ਪੰਜਾਬ ਦੇ, ਜਿਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਦੇਖ ਰਹੇ ਹੋ, ਲਵ ਪੰਜਾਬ ਦੇ ਵਿੱਚ ਅਮਰਿੰਦਰ ਗਿੱਲ ਦਾ ਜਿਹੜਾ ਪੰਜਾਬ ਦੇ ਵਿੱਚ ਘਰ ਦਿਖਾਇਆ ਜਾਂਦਾ ਇੰਡੀਆ ਦੇ ਵਿੱਚ, ਉਹ ਇਹੀ ਘਰ ਦੀ ਸਾਰੀ ਸ਼ੂਟਿੰਗ ਆ। ਜਿਸ ਤਰ੍ਹਾਂ ਨਾਲ ਨਾਲ ਸਕਰੀਨਸ਼ਾਟ ਮੈਚ ਕਰ ਰਹੇ ਆ, ਉਹਦੇ ਵਿੱਚ ਜਿਹੜੀ ਇਹ ਕੰਧ ਦਿਖਾਈ ਦੇ ਰਹੀ ਆ, ਉਸ ਸਮੇਂ ਇਹ ਕੰਧ ਜਿਹੜੀ ਢਾਹ ਦਿੱਤੀ ਗਈ ਸੀ ਤੇ ਇਹ ਸਾਰੀ ਜਿਹੜੀ ਹਵੇਲੀ ਦੀ ਇੱਕੋ ਲੋਕੇਸ਼ਨ ਦਿਖਾਈ ਜਾਂਦੀ ਆ। ਇਹ ਘਰ ਦੇ ਬਹੁਤ ਸਾਰੇ ਸੀਨ ਨੇ ਜਿਹੜਾ ਇੰਡੀਆ ਦੇ ਵਿੱਚ ਅਮਰਿੰਦਰ ਗਿੱਲ ਦਾ ਘਰ ਦਿਖਾਇਆ ਜਾਂਦਾ, ਜਦੋਂ ਬਾਹਰਲੇ ਮੁਲਕ ਤੋਂ ਵਾਪਸ ਆਉਂਦੇ ਆ ਤਾਂ ਉਹ ਸਾਰੇ ਦੀ ਸਾਰੀ ਸ਼ੂਟਿੰਗ ਇਸੇ ਘਰ ਦੀ ਆ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਨਿਰਵੈਰ ਪੰਨੂ ਦੀ ਹੁਣੇ ਫਿਲਮ ਜਿਹੜੀ ਰਿਲੀਜ਼ ਹੋਈ ਸੂਹੇ ਚੀਰੇ ਵਾਲਿਆ, ਉਸ ਫਿਲਮ ਦੀ ਸ਼ੂਟਿੰਗ ਵੀ ਕਾਫੀ ਜ਼ਿਆਦਾ ਜਿਹੜੀ ਇਸੇ ਘਰ ਦੇ ਵਿੱਚ ਹੀ ਕੀਤੀ ਗਈ ਆ। ਇਸ ਤੋਂ ਇਲਾਵਾ ਸੰਨੀ ਦਿਓਲ ਦੀ ਜਿਹੜੀ ਫਿਲਮ ਬਾਰਡਰ 2 ਆ ਰਹੀ ਆ, ਉਸ ਦੀ ਵੀ ਸ਼ੂਟਿੰਗ ਇਸੇ ਘਰ ਦੇ ਵਿੱਚ ਹੋਈ ਆ। ਕਾਫੀ ਸਾਰੀਆਂ ਜਿਹੜੀਆਂ ਪੰਜਾਬੀ ਤੇ ਹਿੰਦੀ ਫਿਲਮਾਂ ਨੇ ਉਹ ਇਸੇ ਘਰ ਦੇ ਵਿੱਚ ਬਣੀਆਂ ਨੇ। ਬੜੀ ਖੂਬਸੂਰਤ ਲੋਕੇਸ਼ਨ ਆ ਜਿਹੜੀ ਇਹ ਸਾਹਮਣੇ ਤੁਸੀਂ ਕੰਧ ਦੇਖ ਰਹੇ ਹੋ। ਇਹ ਕੰਧ ਫਿਲਮਾਂ ਦੇ ਵਿੱਚ ਜੇ ਜ਼ਰੂਰਤ ਹੁੰਦੀ ਆ ਤਾਂ ਕੀਤੀ ਜਾਂਦੀ ਆ, ਜੇ ਨਹੀਂ ਜ਼ਰੂਰਤ ਤਾਂ ਫਿਲਮ ਦੀ ਜਿਸ ਤਰ੍ਹਾਂ ਸੀਨ ਹੁੰਦੇ ਆ ਉਸ ਤਰ੍ਹਾਂ ਇਹਨੂੰ ਦੀਵਾਰ ਨੂੰ ਵਿੱਚੋਂ ਕੱਢ ਵੀ ਦਿੱਤਾ ਜਾਂਦਾ ਹੈ। ਤਾਂ ਦੋਸਤੋ, ਇਹ ਸਾਰੀ ਇੱਕੋ ਹੀ ਹਵੇਲੀ ਆ, ਬਹੁਤ ਖੂਬਸੂਰਤ ਲੋਕੇਸ਼ਨ ਆ ਪਿੰਡ ਨੌਸ਼ਹਿਰਾ ਢਾਲਾ ਦੀ। ਇੱਥੇ ਫਿਲਮਾਂ ਦੀ ਜਿਹੜੀ ਰੈਗੂਲਰ ਆ ਉਹ ਸ਼ੂਟਿੰਗ ਚੱਲਦੀ ਰਹਿੰਦੀ ਆ। ਤਾਂ ਦੋਸਤੋ, ਇਹ ਜਿਹੜੀ ਤੁਹਾਨੂੰ ਲੋਕੇਸ਼ਨ ਦਿਖਾਈ ਲਵ ਪੰਜਾਬ ਦੀ, ਜਿਸ ਤਰ੍ਹਾਂ ਜਦੋਂ ਦੁਬਾਰਾ ਫੇਰ ਉਹ ਵਾਪਸ ਜਾਂਦੇ ਆ ਤਾਂ ਉਹ ਸੀਨ ਆ ਜਿਹੜਾ ਨਾਲ ਤੁਸੀਂ ਸਕਰੀਨਸ਼ਾਟ ਦੇ ਵਿੱਚ ਦੇਖ ਰਹੇ ਹੋ। ਜਿਹੜੇ ਦੋਸਤ ਮਿੱਤਰਾਂ ਨੇ ਲਵ ਪੰਜਾਬ ਫਿਲਮ ਦੇਖੀ ਆ, ਉਹ ਇਸ ਵੀਡੀਓ ਨੂੰ ਦੇਖ ਕੇ ਪਤਾ ਲੱਗ ਗਿਆ ਹੋਵੇਗਾ ਕਿ ਕਿੰਨੀ ਕੁ ਜਿਹੜਾ ਫਿਲਮ ਦਾ ਹਿੱਸਾ ਇੱਥੇ ਸ਼ੂਟ ਕੀਤਾ ਗਿਆ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਨਾਲ ਸਾਂਝਾ ਜ਼ਰੂਰ ਕਰਿਓ। ਧੰਨਵਾਦ।